ਜਿਹੜਾ ਕੱਲ੍ਹ ਦੇ ਜਿਹੜੇ ਇੱਥੇ ਛਾਪੇ ਵੱਜੇ ਨੇ, ਉਹ ਸਾਰੇ ਛਾਪਿਆਂ ਦੇ ਵਿੱਚ, ਚਾਹੇ ਉਹ ਰਾਮਪੁਰਾ ਫੂਲ ਦੇ ਵਿੱਚ ਸੀ, ਚਾਹੇ ਮੋਹਾਲੀ ਦੇ ਵਿੱਚ ਸੀ, ਚਾਹੇ ਚੰਡੀਗੜ੍ਹ ਦੇ ਵਿੱਚ ਸੀ, ਪੰਜਾਬ ਦੀ ਪੁਲਿਸ ਉਹਨਾਂ ਦੇ ਨਾਲ ਸੀ। ਤਾਂ ਇੱਕ ਪੱਧਰ ਤੇ ਉਹਨਾਂ ਨੂੰ ਪ੍ਰੋਟੈਕਸ਼ਨ ਦੇਣ ਦਾ ਪੰਜਾਬ ਪੁਲਿਸ ਨੇ ਇਹ ਕੀਤਾ ਹੈ।
ਜਮਹੂਰੀ ਅਧਿਕਾਰ ਸਭਾ ਇਹੋ ਜਿਹੀ ਕਿਹੜੀ ਗੈਰ ਕਾਨੂੰਨੀ ਗਤੀਵਿਧੀ ਦੇ ਵਿੱਚ ਸ਼ਾਮਲ ਆ ਜਿਹੜਾ ਕਿ NIA ਨੂੰ ਇਹ ਲੱਗ ਰਿਹਾ ਕਿ ਉੱਤੇ ਰੇਡ ਕਰਨੀ ਬਣਦੀ, ਉਹਦੇ ਕਾਰਕੁਨਾਂ ਤੇ ਪ੍ਰਧਾਨਾਂ ਤੇ ਰੇਡ ਕਰਨੀ ਬਣਦੀ ਹੈ?
ਇਹੋ ਜਿਹੀ ਅਟੱਲ ਸੱਚਾਈ ਹੈ ਵੀ ਜਿੱਥੇ ਵੀ ਕਿਤੇ ਦਾਬਾ, ਰਿਪਰੈਸ਼ਨ ਹੋਊਗਾ, ਉਹਦੇ ਖਿਲਾਫ ਲੋਕਾਂ ਦੀ ਆਵਾਜ਼ ਬੁਲੰਦ ਹੋਣੀ ਹੋਈ ਹੈ। ਜਿਸ ਤਰ੍ਹਾਂ ਦਾ ਉਹ ਨੈਰੇਟਿਵ ਸਿਰਜਣਾ ਚਾਹੁੰਦੇ ਆ, ਜਿਵੇਂ ਬੁੱਧੀਜੀਵੀਆਂ ਨੂੰ ਪਹਿਲਾਂ ਭੀਮਾ ਕੋਰੇਗਾਂਵ ਵਾਲੇ ਮਾਮਲੇ ਦੇ ਵਿੱਚ ਉਹਨਾਂ ਨੇ ਉਲਝਾ ਕੇ ਸਾਲਾਂ ਬੱਧੀ ਜੇਲ੍ਹਾਂ 'ਚ ਸੁੱਟਿਆ ਹੋਇਆ ਹੈ, ਉਸੇ ਰੂਪ ਦੇ ਵਿੱਚ ਉਹ ਹਰ ਆਵਾਜ਼ ਜਿਹੜੀ ਹਕੂਮਤ ਦੇ ਖਿਲਾਫ ਉੱਠ ਰਹੀ ਹੈ ਉਹਨੂੰ ਦਬਾਉਣਾ ਚਾਹੁੰਦੇ ਹੈ। ਉਹ ਜਿੰਨਿਆਂ ਨੂੰ ਵੀ ਅੱਜ ਤੱਕ ਉਹਨਾਂ ਨੇ ਜੇਲ੍ਹਾਂ 'ਚ ਸੁੱਟਿਆ, ਸਾਡੇ ਸਾਰਿਆਂ ਦੇ ਸਾਹਮਣੇ ਇਤਿਹਾਸ ਹੈ ਕਿ ਉਹ ਪੜ੍ਹਨ ਲਿਖਣ ਵਾਲੇ ਬੁੱਧੀਜੀਵੀ ਤੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਹੀ ਕਾਰਕੁਨ ਸੀ। ਪਿਛਲੇ ਟਾਈਮ ਦੇ ਵਿੱਚ ਕਿਸਾਨ ਸੰਘਰਸ਼ ਦਾ ਕੇਂਦਰ ਪੰਜਾਬ ਰਿਹਾ। ਇਦੋਂ ਬਿਨਾਂ ਬਹੁਤ ਸਾਰੇ ਜਮਹੂਰੀ ਮਸਲਿਆਂ ਦੇ ਉੱਪਰ, ਬਹੁਤ ਸਾਰੇ ਹੋਰ ਮਸਲਿਆਂ ਦੇ ਉੱਪਰ, ਔਰਤਾਂ ਦੇ ਮਸਲਿਆਂ ਦੇ ਉੱਪਰ, ਮਣੀਪੁਰ ਦੇ ਵਿੱਚ ਜਦੋਂ ਔਰਤਾਂ ਨਾਲ ਉਹ ਘਟਨਾ ਹੋਈ, ਜਦੋਂ ਉਹਨਾਂ ਨੂੰ ਨੰਗੇ ਘੁਮਾਇਆ ਗਿਆ, ਬਲਾਤਕਾਰ ਕੀਤਾ ਗਿਆ, ਉਹਦੇ ਖਿਲਾਫ ਪੰਜਾਬ ਦੀਆਂ ਔਰਤਾਂ ਚੰਡੀਗੜ੍ਹ ਦੇ ਵਿੱਚ ਨਿੱਤਰਦੀਆਂ ਨੇ। ਤਾਂ
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੱਲ੍ਹ ਤੋਂ ਹੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਦੀ ਲੈਫਟ ਮੂਵਮੈਂਟ ਆ ਉਹਦੇ ਵਿੱਚ ਹਲਚਲ ਹੈ, ਕਿਉਂਕਿ NIA ਵੱਲੋਂ ਕੁਝ ਰੇਡਾਂ ਕੀਤੀਆਂ ਗਈਆਂ ਨੇ ਮਨੁੱਖੀ ਅਧਿਕਾਰਾਂ ਦੇ ਜਿਹੜੇ ਕਾਰਕੁਨ ਨੇ ਉਹਨਾਂ ਉੱਪਰ, ਵਕੀਲਾਂ ਉੱਪਰ, ਕਿਸਾਨ ਆਗੂਆਂ ਉੱਪਰ। ਇਹ ਸਾਰੇ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਜਮਹੂਰੀ ਅਧਿਕਾਰ ਸਭਾ ਚੰਡੀਗੜ੍ਹ ਦੇ ਸੈਕਟਰੀ ਨੇ ਮਨਪ੍ਰੀਤ ਜੱਸ ਜੀ। ਜਮਹੂਰੀ ਅਧਿਕਾਰ ਸਭਾ ਚੰਡੀਗੜ੍ਹ ਯੂਨਿਟ ਦੇ ਪ੍ਰਧਾਨ ਐਡਵੋਕੇਟ ਮਨਦੀਪ ਸਿੰਘ ਹੋਰਾਂ ਦੇ ਘਰ ਵੀ ਰੇਡ ਹੋਈ ਆ। ਇੱਕ ਐਡਵੋਕੇਟ ਅਜੇ ਨੇ, ਉਹ ਅਰੈਸਟ ਨੇ। ਕੁਝ ਕਿਸਾਨ ਆਗੂਆਂ ਉੱਪਰ ਵੀ ਜਿਹੜੀ ਰੇਡ ਹੋਈ ਆ। ਇਹ ਸਾਰੇ ਵਰਤਾਰੇ ਤੇ ਆਪਾਂ ਗੱਲਬਾਤ ਕਰਾਂਗੇ ਕੀ ਭੀਮਾ ਕੋਰੇਗਾਂਵ ਦੁਬਾਰਾ ਰਿਪੀਟ ਕੀਤਾ ਜਾ ਰਿਹਾ, ਪਹਿਲਾਂ ਜੋ ਘਟਨਾਵਾਂ ਹੋਈਆਂ, ਹੁਣ ਜਿਹੜੀ ਪੰਜਾਬ ਦੇ ਵਿੱਚ ਮੂਵਮੈਂਟ ਮੂਹਰੇ ਦੇ ਜਿਹੜੇ ਸਵਾਲ ਨੇ, ਆਪਾਂ ਸਾਰੇ ਕਸ਼ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਮਨਪ੍ਰੀਤ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲਾ ਸਵਾਲ ਤਾਂ ਇਹੀ ਜੀ, ਜੋ ਗਵਰਨਮੈਂਟ ਨੇ ਇੱਕ ਐਕਟ ਕੀਤਾ, ਜਮਹੂਰੀ ਅਧਿਕਾਰ ਸਭਾ ਇਹੋ ਜਿਹੀ ਕਿਹੜੀ ਗੈਰ ਕਾਨੂੰਨੀ ਗਤੀਵਿਧੀ ਦੇ ਵਿੱਚ ਸ਼ਾਮਲ ਆ ਜਿਹੜਾ ਕਿ NIA ਨੂੰ ਇਹ ਲੱਗ ਰਿਹਾ ਕਿ ਉੱਤੇ ਰੇਡ ਕਰਨੀ ਬਣਦੀ, ਉਹਦੇ ਕਾਰਕੁਨਾਂ ਤੇ ਪ੍ਰਧਾਨਾਂ ਤੇ ਰੇਡ ਕਰਨੀ ਬਣਦੀ ਹੈ?
ਦੇਖੋ ਜੀ, ਜਮਹੂਰੀ ਅਧਿਕਾਰ ਸਭਾ ਦਾ ਇੱਕ ਲੰਬਾ ਇਤਿਹਾਸ ਹੈ ਪੰਜਾਬ ਦੇ ਅੰਦਰ ਜਮਹੂਰੀ ਹੱਕਾਂ ਵਾਸਤੇ ਲੜਨ ਦਾ। ਇਹਦੇ ਵਿੱਚ ਬੜੀਆਂ ਨਾਮਵਰ ਬੁੱਧੀਜੀਵੀ ਸ਼ਖਸੀਅਤਾਂ ਸ਼ਾਮਲ ਨੇ ਤੇ ਬਹੁਤ ਸਾਰੇ ਮੌਕਿਆਂ ਦੇ ਉੱਪਰ ਅਦਾਲਤਾਂ ਵੀ ਸਾਡੀਆਂ ਰਿਪੋਰਟਾਂ ਨੂੰ ਐਕਨੋਲਜ ਕਰਦੀਆਂ ਨੇ, ਮਾਨਤਾ ਦਿੰਦੀਆਂ ਨੇ, ਉਹਦੇ ਆਧਾਰ ਤੇ ਐਕਟ ਵੀ ਕਰਦੀਆਂ ਨੇ। ਸੋ ਜਮਹੂਰੀ ਅਧਿਕਾਰ ਸਭਾ ਦਾ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਹੈਗਾ ਇਤਿਹਾਸ ਜਿਹਦੇ 'ਚ ਕਿ ਉਹ ਇਸ ਰੂਪ ਦੇ ਵਿੱਚ ਟਾਰਗੇਟ ਹੋਵੇ ਜਿਸ ਰੂਪ ਦੇ ਵਿੱਚ ਉਹ ਲੈ ਕੇ ਆਏ ਨੇ।
ਹੂੰ ਜੀ।
ਪਰ ਇੱਕ ਗੱਲ ਹੈਗੀ ਹੈ, ਕਿਉਂਕਿ ਅਸੀਂ ਬਾਰ-ਬਾਰ ਜੋ ਵੀ ਹਿੰਦੁਸਤਾਨ ਦੇ ਅੰਦਰ ਵਧੀਕੀਆਂ ਹੋ ਰਹੀਆਂ ਨੇ, ਜਮਹੂਰੀ ਹੱਕਾਂ ਤੇ ਹਮਲੇ ਹੁੰਦੇ ਨੇ, ਉਹਦੇ ਖਿਲਾਫ ਪੰਜਾਬ ਦੇ ਅੰਦਰੋਂ ਜਿਹੜੀ ਜ਼ੋਰਦਾਰ ਆਵਾਜ਼ ਉੱਠਦੀ ਰਹੀ ਹੈ ਉਹ ਜਮਹੂਰੀ ਅਧਿਕਾਰ ਸਭਾ ਵੱਲੋਂ ਉੱਠਦੀ ਰਹੀ ਹੈ। ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਹੀ ਜਦੋਂ ਅਰੁੰਧਤੀ ਰਾਏ ਦੇ ਉੱਪਰ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਦੇ ਉੱਪਰ ਉਹਨਾਂ ਨੇ ਕਿਹਾ ਕਿ ਅਸੀਂ ਯੂਏਪੀਏ ਲਾਵਾਂਗੇ। ਉਸ ਤੋਂ ਬਾਅਦ ਤਿੰਨ ਜਿਹੜੇ ਕਾਨੂੰਨ ਹੁਣ ਜਿਹੜੇ ਲਾਗੂ ਕੀਤੇ ਨੇ ਨਵੇਂ ਫੌਜਦਾਰੀ ਕਾਨੂੰਨ, ਇਹਦੇ ਖਿਲਾਫ ਅਸੀਂ ਪੰਜਾਬ ਦੇ ਵਿੱਚ ਆਵਾਜ਼ ਉਠਾਈ ਹੈ, ਜਲੰਧਰ ਦੇ ਵਿੱਚ ਵੱਡਾ ਮੁਜ਼ਾਹਰਾ ਕੀਤਾ ਹੈ ਤੇ ਹੋਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੋਏ ਹੈ। ਇਦੋਂ ਗਾਹਾਂ ਅਸੀਂ ਅਗਲੇ ਮਹੀਨੇ ਦੇ ਵਿੱਚ ਹੋਰ ਐਕਸ਼ਨ ਇਸੇ ਮਸਲੇ ਦੇ ਉੱਪਰ ਉਲੀਕੇ ਹੋਏ ਹੈ। ਤਾਂ ਇਸ ਕਿਸਮ ਦੀਆਂ ਐਕਟੀਵਿਟੀਆਂ ਹੋ ਸਕਦੀਆਂ ਸਰਕਾਰ ਨੂੰ ਚੁੱਭਦੀਆਂ ਹੋਣ ਕਿ ਜਿਸ ਤਰ੍ਹਾਂ ਦਾ ਉਹ ਨੈਰੇਟਿਵ ਸਿਰਜਣਾ ਚਾਹੁੰਦੇ ਆ, ਜਿਵੇਂ ਬੁੱਧੀਜੀਵੀਆਂ ਨੂੰ ਪਹਿਲਾਂ ਭੀਮਾ ਕੋਰੇਗਾਂਵ ਵਾਲੇ ਮਾਮਲੇ ਦੇ ਵਿੱਚ ਉਹਨਾਂ ਨੇ ਉਲਝਾ ਕੇ ਸਾਲਾਂ ਬੱਧੀ ਜੇਲ੍ਹਾਂ 'ਚ ਸੁੱਟਿਆ ਹੋਇਆ ਹੈ, ਉਸੇ ਰੂਪ ਦੇ ਵਿੱਚ ਉਹ ਹਰ ਆਵਾਜ਼ ਜਿਹੜੀ ਹਕੂਮਤ ਦੇ ਖਿਲਾਫ ਉੱਠ ਰਹੀ ਹੈ ਉਹਨੂੰ ਦਬਾਉਣਾ ਚਾਹੁੰਦੇ ਹੈ। ਤਾਂ ਇਹੀ ਟਾਰਗੇਟ ਹੋ ਸਕਦਾ, ਇਹੀ ਨਿਸ਼ਾਨਾ ਹੋ ਸਕਦਾ ਕਿ ਜੇ ਉਹਨਾਂ ਅਰੁੰਧਤੀ ਰਾਏ ਵਰਗੇ ਜਾਂ ਸ਼ੌਕਤ ਹੁਸੈਨ ਵਰਗੇ ਬੁੱਧੀਜੀਵੀਆਂ ਦੇ ਹਮਾਇਤ 'ਚ ਕੋਈ ਆਵਾਜ਼ ਉੱਠ ਰਹੀ ਹੈ ਤਾਂ ਉਹਨੂੰ ਟਾਰਗੇਟ ਕਰਨਾ ਇੱਕ ਗੱਲ ਹੋ ਸਕਦੀ ਹੈ।
A F D R ਦੇ ਨਾਲ ਬਹੁਤ ਸਾਰੇ ਬੁੱਧੀਜੀਵੀ ਜੁੜੇ ਹੋਏ ਨੇ। ਤੁਸੀਂ ਪ੍ਰੋਫੈਸਰ ਹੋ, ਐਡਵੋਕੇਟ ਮਨਦੀਪ ਵਕੀਲ ਨੇ, ਹੋਰ ਬੁੱਧੀਜੀਵੀ ਨੇ, ਜਰਨਲਿਸਟ ਨੇ, ਲੇਖਕ ਨੇ, ਇੱਕ ਵੱਡੀ ਟੀਮ ਆ। ਤਾਂ ਇਦਾਂ ਕਿਉਂ ਆ ਕਿ NIA, ਕੇਂਦਰ ਸਰਕਾਰ A F D R ਦੇ ਕਾਰਕੁਨਾਂ ਨੂੰ ਅੱਤਵਾਦੀ ਘੋਸ਼ਿਤ ਕਰਦੀ ਹੈ? ਉਹਨਾਂ ਨੂੰ ਅੱਤਵਾਦੀਆਂ ਨਾਲ ਕਿਉਂ ਜੋੜਿਆ ਜਾਂਦਾ? ਇਹਦਾ ਕੀ ਕਾਰਨ ਲੱਗਦਾ ਹੈ? ਇਹਦੇ ਵਿੱਚ ਸੱਚਾਈ ਕਿੰਨੀ ਕੁ ਹੈ?
ਦੇਖੋ, ਇੱਕ ਗੱਲ ਮੈਨੂੰ ਲੱਗਦਾ ਵੀ ਇਹ ਹਾਲੇ ਤੱਕ ਜਿਹੜੀ ਜੋ ਉਹਨਾਂ ਦੀ ਗੱਲਬਾਤ ਚੋਂ ਦਿਸਿਆ ਹੈ, ਉਹਦੇ 'ਚ ਉਹਨਾਂ ਨੇ A F D R ਨੂੰ ਇਸ ਰੂਪ ਦੇ ਵਿੱਚ ਨਹੀਂ ਟਾਰਗੇਟ ਕੀਤਾ ਕਿ A F D R ਨੂੰ ਉਹ ਟਾਰਗੇਟ ਕਰਕੇ ਕਰ ਰਹੇ ਹੈ। ਉਹਨਾਂ ਨੇ A F D R ਦੇ ਸਿਰਫ ਇਹ ਮਨਦੀਪ ਜਿਹੜੇ ਐਡਵੋਕੇਟ ਨੇ, ਇਹਨਾਂ ਨੂੰ ਟਾਰਗੇਟ ਕੀਤਾ ਤੇ ਇਹਦੇ 'ਚ ਹਾਲੇ ਤੱਕ ਸਾਨੂੰ ਸਮਝ ਨਹੀਂ ਆ ਰਹੀ। ਚਲੋ, ਇਹ ਲੰਬੇ ਟਾਈਮ ਤੋਂ ਐਕਟਿਵਿਸਟ ਰਹੇ ਨੇ, ਤੁਸੀਂ ਉਹਨਾਂ ਦੇ ਪਰਿਵਾਰਕ ਹਿਸਟਰੀ ਬਾਰੇ ਜਾਣਦੇ ਹੋ ਕਿ ਪੰਜ ਸ਼ੌਰਿਆ ਚੱਕਰ ਉਹਨਾਂ ਦੇ ਪਰਿਵਾਰ ਦੇ ਵਿੱਚ ਨੇ, ਦੋ ਪਰਿਵਾਰਕ ਮੈਂਬਰਾਂ ਦੀਆਂ ਸ਼ਹਾਦਤਾਂ ਹੋਈਆਂ ਹੋਈਆਂ ਨੇ। ਉਹ ਉਹ ਲੰਬੇ ਸਮੇਂ ਤੋਂ ਇੱਥੇ ਜਮਹੂਰੀ ਹੱਕਾਂ ਦੀ ਆਵਾਜ਼ ਵੀ ਬੁਲੰਦ ਕਰਦੇ ਰਹੇ ਹੈ। ਜੋ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੇ ਹੋਰ ਉਹੋ ਜਿਹੇ ਮਾਮਲੇ ਨੇ, ਉਹਨਾਂ ਦੇ ਕੇਸ ਵੀ ਲੜਦੇ ਨੇ, ਕੇਸ ਫ੍ਰੀ ਵੀ ਲੜਦੇ ਨੇ। ਤਾਂ ਇਸ ਤਰ੍ਹਾਂ ਦੇ ਨਾਲ ਇੱਕ ਵਿਅਕਤੀ ਵਜੋਂ ਮੈਨੂੰ ਲੱਗਦਾ ਉਹਨਾਂ ਨੂੰ ਹਜੇ ਵੱਧ ਟਾਰਗੇਟ ਕੀਤਾ ਜਾ ਰਿਹਾ ਹੈ। ਇਹ ਨਹੀਂ ਹੈ ਕਿ ਪੂਰੀ ਦੀ ਪੂਰੀ ਜਥੇਬੰਦੀ ਨੂੰ ਇਸ ਰੂਪ ਦੇ ਵਿੱਚ ਟਾਰਗੇਟ ਕਰ ਰਹੇ ਹੈ। ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਕਰ ਲੈਣ।
ਜੇ ਇਸੇ ਗੱਲ ਨੂੰ ਆਪਾਂ ਇਦਾਂ ਪੁੱਛ ਲਈਏ ਕਿ ਜਿਹੜੇ ਲੋਕ ਗਵਰਨਮੈਂਟ ਦੇ ਖਿਲਾਫ ਬੋਲਦੇ ਨੇ, ਜੇਕਰ ਵਕੀਲ ਆ, ਉਹ ਉਸ ਤਰੀਕੇ ਦੇ ਲੋਕ ਕਸ਼ਮੀਰ ਦੇ ਪੱਤਰਕਾਰਾਂ ਦੇ, ਕਸ਼ਮੀਰ ਦੇ ਕਾਰਕੁਨਾਂ ਦੇ ਕੇਸ ਲੜਦੇ ਨੇ, ਜਿਹੜੇ ਲੋਕ ਕਿਸਾਨ ਅੰਦੋਲਨ 'ਚ ਸ਼ਾਮਲ ਹੁੰਦੇ ਨੇ, ਇੱਕ ਬੁੱਧੀਜੀਵੀ ਵਰਗ ਹੈ, ਉਹਨਾਂ ਨੂੰ ਕਿਉਂ ਸਰਕਾਰ ਅੱਤਵਾਦੀ ਗਰਦਾਨਣਾ ਚਾਹੁੰਦੀ ਹੈ?
ਦੇਖੋ, ਇਹ ਤਾਂ ਜੋ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਮੋਦੀ ਸਰਕਾਰ ਦਾ ਜੋ ਏਜੰਡਾ ਹੈ, ਜਿਵੇਂ ਉਹ ਇੱਕ ਕਈ ਤਰ੍ਹਾਂ ਦਾ ਉਹਨਾਂ ਦਾ ਅਟੈਕ ਹੈ, ਜਿਹਦੇ 'ਚ ਇੱਕ ਉਹ ਹਿੰਦੂਤਵਾ ਵਾਲਾ ਉਹਨਾਂ ਦੀ ਆਈਡੀਓਲੋਜੀ ਹੈ, ਉਹਦੇ ਰਾਹੀਂ ਘੱਟ ਗਿਣਤੀਆਂ ਨੂੰ ਟਾਰਗੇਟ ਕਰਦੇ ਹੈ। ਇਹਦੇ ਨਾਲ ਹੀ ਖਾਸ ਕਰਕੇ ਜਿਹੜਾ ਆਦੀਵਾਸੀਆਂ ਦੇ ਉੱਪਰ, ਦਲਿਤਾਂ ਦੇ ਉੱਪਰ, ਘੱਟ ਗਿਣਤੀਆਂ ਦੇ ਉੱਪਰ ਉਹਨਾਂ ਨੇ ਅਟੈਕ ਵਿੱਢਿਆ ਹੋਇਆ ਹੈ, ਜਿਹਦੇ 'ਚ ਉਹ ਹਿੰਦੂਤਵਾ ਦੀ ਆਈਡੀਓਲੋਜੀ ਨੂੰ ਅੱਗੇ ਲੈ ਕੇ ਜਾਂਦੇ ਹੈ। ਉਹਦੇ 'ਚ ਜਿੰਨੇ ਵੀ ਬੁੱਧੀਜੀਵੀ, ਪੜ੍ਹਿਆ ਲਿਖਿਆ ਵਰਗ ਵਕੀਲ ਨੇ, ਪੱਤਰਕਾਰ ਨੇ, ਹੋਰ ਸੋਸ਼ਲ ਐਕਟਿਵਿਸਟ ਨੇ। ਪਿਛਲੇ ਤੁਸੀਂ ਦੇਖਿਆ ਹੋਣਾ ਸਟੈਨ ਸਵਾਮੀ, ਉਹਨਾਂ ਦੀ ਜੇਲ੍ਹ ਦੇ ਅੰਦਰ ਹੀ ਮੌਤ ਹੋਈ ਹੈ ਕਿਉਂਕਿ ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਗਈ।
ਡੈਥ ਹੋ ਗਈ।
ਇਸੇ ਤਰ੍ਹਾਂ ਵਰਵਰਾ ਰਾਓ ਲੰਬੇ ਸਮੇਂ ਤੱਕ ਜੇਲ੍ਹ 'ਚ ਰਹੇ, ਬਿਮਾਰ ਹੋਣ ਦੇ ਬਾਵਜੂਦ, ਕਰੋਨਾ ਹੋਣ ਦੇ ਬਾਵਜੂਦ ਜੇਲ੍ਹ 'ਚ ਉਹਨਾਂ ਨੂੰ ਰੱਖੀ ਰੱਖਿਆ, ਬਹੁਤ ਬੁਰੀ ਤਰ੍ਹਾਂ ਬਿਮਾਰ ਹੋਏ। ਹੁਣ ਵੀ ਇੱਕ ਤਰ੍ਹਾਂ ਨਾਲ ਘਰ ਦੇ ਵਿੱਚ ਨਜ਼ਰਬੰਦ ਨੇ। ਤਾਂ ਹਰ ਉਹ ਆਵਾਜ਼ ਜਿਹੜੀ ਮੋਦੀ ਦੀ ਇਸ ਹਿੰਦੂਤਵਾ ਨੂੰ, ਇਹ ਸਾਰੀ ਜਾਂ ਉਹਨਾਂ ਦੀ ਜਿਹੜੇ ਆਰਥਿਕ ਸੁਧਾਰਾਂ ਦਾ ਇੱਕ ਨਵਾਂ ਦੌਰ ਹੁਣ ਉਹ ਲੈ ਕੇ ਆਉਣਾ ਚਾਹੁੰਦੇ ਹੈ, ਜਿਹੜੇ ਵੀ ਲੋਕ ਉਹਨੂੰ ਉਹਨੂੰ ਅਪੋਜ਼ ਕਰਦੇ ਹੈ, ਉਹ ਸਾਰੇ ਹੀ ਉਹਨਾਂ ਦੇ ਹਮਲੇ ਹੇਠ ਹੈ। ਤੇ ਇਹ ਇੱਕ ਬਹਾਨਾ ਉਹ ਸਿਰਜਦੇ ਨੇ ਵੀ ਉਹਨਾਂ ਨੇ ਕਦੇ ਅਰਬਨ ਨਕਸਲ, ਕਿਤੇ ਮਾਓਇਸਟ, ਕਦੇ ਕੁਛ ਕਹਿ ਕੇ ਵੀ ਉਹ ਇੱਕ ਨੈਰੇਟਿਵ ਖੜਾ ਕੀਤਾ ਜਾਂਦਾ ਤਾਂ ਕਿ ਉਹਨਾਂ ਦਾ ਜਿਹੜਾ ਰਿਪਰੈਸ਼ਨ ਹੈ, ਜਿਹੜਾ ਉਹਨਾਂ ਨੇ ਜ਼ਬਰ ਢਾਉਣਾ ਹੈ, ਉਹਨੂੰ ਇੱਕ ਢੋਈ, ਆਈਡੀਓਲੋਜੀਕਲ ਢੋਈ ਮਿਲ ਸਕੇ। ਇਹ ਉਹ ਇੱਕ ਨੈਰੇਟਿਵ ਖੜਾ ਕਰਦੇ ਹੈ। ਤੇ ਉਹ ਜਿੰਨਿਆਂ ਨੂੰ ਵੀ ਅੱਜ ਤੱਕ ਉਹਨਾਂ ਨੇ ਜੇਲ੍ਹਾਂ 'ਚ ਸੁੱਟਿਆ, ਸਾਡੇ ਸਾਰਿਆਂ ਦੇ ਸਾਹਮਣੇ ਇਤਿਹਾਸ ਹੈ ਕਿ ਉਹ ਪੜ੍ਹਨ ਲਿਖਣ ਵਾਲੇ ਬੁੱਧੀਜੀਵੀ ਤੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਹੀ ਕਾਰਕੁਨ ਸੀ।
ਪੰਜਾਬ ਵਿੱਚ ਇਹੋ ਜਿਹੀ NIA ਦੀ ਰੇਡ ਹੋਣੀ, ਇਹ ਜੇ ਆਪਾਂ ਦੇਖੀਏ ਇੱਕ ਨਵੀਂ ਗੱਲ ਹੈ, ਪਹਿਲੀ ਵਾਰ ਇਦਾਂ ਹੋਇਆ। ਪੰਜਾਬ ਤੁਹਾਨੂੰ ਲੱਗਦਾ ਕਿਸ ਤਰੀਕੇ ਨਾਲ ਰਿਐਕਟ ਕਰੂਗਾ, ਜਥੇਬੰਦੀਆਂ ਕਿੱਦਾਂ ਰਿਐਕਟ ਕਰਨਗੀਆਂ ਤੇ ਕਿੱਦਾਂ ਦੀ ਲੀਹ ਜਿਹੜੀ ਹੈ ਸਰਕਾਰ NIA ਰਾਹੀਂ, ਰੇਡਾਂ ਰਾਹੀਂ ਪਾਉਣਾ ਚਾਹੁੰਦੀ ਹੈ?
ਬਿਲਕੁਲ ਜੀ, ਇਹ ਗੱਲ ਜ਼ਿਆਦਾ ਗੰਭੀਰ ਹੈ ਕਿਉਂਕਿ ਪਿਛਲੇ ਟਾਈਮ ਦੇ ਵਿੱਚ ਕਿਸਾਨ ਸੰਘਰਸ਼ ਦਾ ਕੇਂਦਰ ਪੰਜਾਬ ਰਿਹਾ। ਇਦੋਂ ਬਿਨਾਂ ਬਹੁਤ ਸਾਰੇ ਜਮਹੂਰੀ ਮਸਲਿਆਂ ਦੇ ਉੱਪਰ, ਬਹੁਤ ਸਾਰੇ ਹੋਰ ਮਸਲਿਆਂ ਦੇ ਉੱਪਰ, ਔਰਤਾਂ ਦੇ ਮਸਲਿਆਂ ਦੇ ਉੱਪਰ, ਮਣੀਪੁਰ ਦੇ ਵਿੱਚ ਜਦੋਂ ਔਰਤਾਂ ਨਾਲ ਉਹ ਘਟਨਾ ਹੋਈ, ਜਦੋਂ ਉਹਨਾਂ ਨੂੰ ਨੰਗੇ ਘੁਮਾਇਆ ਗਿਆ, ਬਲਾਤਕਾਰ ਕੀਤਾ ਗਿਆ, ਉਹਦੇ ਖਿਲਾਫ ਪੰਜਾਬ ਦੀਆਂ ਔਰਤਾਂ ਚੰਡੀਗੜ੍ਹ ਦੇ ਵਿੱਚ ਨਿੱਤਰਦੀਆਂ ਨੇ। ਤਾਂ ਪੰਜਾਬ ਇੱਕ ਲਗਾਤਾਰ ਇੱਕ ਤਾਂ ਹਕੂਮਤ ਦੀ ਗੱਲ ਦੀ ਜਿਹੜੀ ਹੱਡੀ ਬਣਨਾ ਹੁੰਦਾ ਉਹ ਬਣਿਆ ਆ ਰਿਹਾ। ਜਿਹੜੀਆਂ ਵੀ ਉਹ ਨੀਤੀਆਂ ਲਾਗੂ ਕਰਨੀਆਂ ਚਾਹੁੰਦੇ, ਚਾਹੇ ਖੇਤੀ ਕਾਨੂੰਨਾਂ ਦਾ ਮਾਮਲਾ ਸੀ, ਚਾਹੇ ਉਹੋ ਜਿਹੇ ਹੋਰ ਮਾਮਲੇ ਆ, ਚਾਹੇ ਹੁਣ ਤਿੰਨ ਕਾਨੂੰਨ ਲੈ ਕੇ ਆਏ, ਤਾਂ ਸਭ ਤੋਂ ਵੱਧ ਜਿਹੜੀ ਜ਼ੋਰਦਾਰ ਆਵਾਜ਼ ਬੁਲੰਦ ਹੋਈ ਹੈ ਉਹ ਪੰਜਾਬ 'ਚ ਹੋਈ ਹੈ। ਤਾਂ ਇਹ ਉਹਨਾਂ ਦਾ ਟਾਰਗੇਟ ਹੈ ਕਿ ਇੱਥੋਂ ਦੀ ਜਿਹੜੀ ਜਮਹੂਰੀ ਲਹਿਰ ਹੈ ਉਹ ਤੇ ਸੱਟ ਮਾਰੀ ਜਾਵੇ, ਉਹ ਤੇ ਝਪਟਿਆ ਜਾਵੇ। ਇਹ ਉਹ ਕਰਨਾ ਚਾਹੁੰਦੇ ਹੈ। ਤੇ ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਦੀ ਜਮਹੂਰੀ ਲਹਿਰ ਨੂੰ, ਪੰਜਾਬ ਦੀ ਜਨਤਕ ਲਹਿਰ ਨੂੰ ਇਹਦਾ ਡਟ ਕੇ ਜਵਾਬ ਦੇਣਾ ਪਊਗਾ। ਜਿਵੇਂ ਅਸੀਂ ਫੌਰੀ ਅੱਜ ਇਹ ਕੀਤਾ ਕਿ ਅੱਜ ਅਸੀਂ ਸਤਾਰਾਂ ਸੈਕਟਰ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ, ਪਰ ਇਹ ਸਿਰਫ ਇੱਕ ਮੌਕੇ ਤੇ ਜਿਹੜਾ ਰਿਐਕਟ ਕਰਨਾ ਹੁੰਦਾ ਉਸ ਕਿਸਮ ਦਾ ਪ੍ਰਦਰਸ਼ਨ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਮਹੂਰੀ ਅਧਿਕਾਰ ਸਭਾ ਵੱਲੋਂ ਪੰਜਾਬ ਪੱਧਰ ਤੇ ਇਹਦੇ ਵਿਰੋਧ 'ਚ ਕੋਈ ਵੱਡਾ ਐਕਸ਼ਨ ਕਰਾਂਗੇ ਤਾਂ ਕਿ ਜਿਹੜਾ NIA ਜਿਹੜਾ ਇਹ ਉਹ ਟਰਾਇਲ ਕਰ ਰਹੇ ਆ ਕਿ ਪੰਜਾਬ ਦੀ ਜਮਹੂਰੀ ਲਹਿਰ ਤੇ ਝਪਟਣ ਦਾ ਜਿਹੜਾ ਟਰਾਇਲ ਕਰ ਰਹੇ ਆ, ਉਹਦਾ ਡਟਵਾਂ ਜਵਾਬ ਦਿੱਤਾ ਜਾ ਸਕੇ।
ਸੈਂਟਰ ਗਵਰਨਮੈਂਟ ਦਾ ਤਾਂ ਸਮਝ ਆਉਂਦਾ ਜੀ ਕਿ NIA ਨੂੰ ਉਹ ਭੇਜ ਰਹੇ ਹੈ, ਸਟੇਟ ਗਵਰਨਮੈਂਟ ਦਾ, ਭਗਵੰਤ ਮਾਨ, ਆਮ ਆਦਮੀ ਪਾਰਟੀ ਦਾ ਤੁਹਾਨੂੰ ਇਹ ਤੇ ਕੀ ਸਟਾਂਸ ਲੱਗਦਾ ਕਿ ਕੀ ਜੇਕਰ ਉਹ ਜ਼ਮੀਨ ਦਿੰਦੇ ਆ NIA ਦੇ ਦਫ਼ਤਰਾਂ ਲਈ, ਜੇਕਰ ਬੀਐਸਐਫ ਪੰਜਾਹ ਕਿਲੋਮੀਟਰ ਦਾ ਅੰਦਰ ਆ ਰਹੀ ਹੈ ਪੰਜਾਬ ਦੇ, ਸਟੇਟ ਗਵਰਨਮੈਂਟ ਭਗਵੰਤ ਮਾਨ ਇਹ ਤੇ ਕੀ ਸਟਾਂਸ ਲੈਂਦੇ ਦੇਖ ਰਹੇ ਨੇ ਤੁਹਾਨੂੰ?
ਦੇਖੋ ਜੀ, ਇਹ ਜਿਹੜਾ ਕੱਲ ਦੇ ਜਿਹੜੇ ਇੱਥੇ ਛਾਪੇ ਵੱਜੇ ਨੇ, ਉਹ ਸਾਰੇ ਛਾਪਿਆਂ ਦੇ ਵਿੱਚ ਚਾਹੇ ਉਹ ਰਾਮਪੁਰਾ ਫੂਲ ਦੇ ਵਿੱਚ ਸੀ, ਚਾਹੇ ਮੋਹਾਲੀ ਦੇ ਵਿੱਚ ਸੀ, ਚਾਹੇ ਚੰਡੀਗੜ੍ਹ ਦੇ ਵਿੱਚ ਸੀ, ਪੰਜਾਬ ਦੀ ਪੁਲਿਸ ਉਹਨਾਂ ਦੇ ਨਾਲ ਸੀ। ਤਾਂ ਇੱਕ ਪੱਧਰ ਤੇ ਉਹਨਾਂ ਨੂੰ ਪ੍ਰੋਟੈਕਸ਼ਨ ਦੇਣ ਦਾ ਪੰਜਾਬ ਪੁਲਿਸ ਨੇ ਇਹ ਕੀਤਾ। ਤਾਂ ਇਹ ਤੋਂ ਸਾਫ਼ ਨਜ਼ਰ ਆਉਂਦਾ ਕਿ ਜਿਹੜੀ ਪੰਜਾਬ ਸਰਕਾਰ ਹੈ ਉਹਦੀ ਵੀ ਮਿਲੀ ਭੁਗਤ ਇਸ ਗੱਲ ਨਾਲ ਹੈਗੀ ਹੈ, ਉਹਦੀ ਵੀ ਸਪੋਰਟ ਇਸ ਚੀਜ਼ ਨੂੰ ਹੈਗੀ ਹੈ।
ਨਹੀਂ ਤਾਂ ਜਦੋਂ ਉਹ ਬਾਰ-ਬਾਰ ਰਾਜਾਂ ਦੇ ਵੱਧ ਅਧਿਕਾਰ ਦਾ ਮਸਲਾ ਉਠਾਉਂਦੇ ਆ, ਇਹ ਕਹਿੰਦੇ ਆ ਕਿ ਸਾਨੂੰ ਬੀਜੇਪੀ ਵਾਲੇ ਕੰਮ ਨਹੀਂ ਕਰਨ ਦਿੰਦੇ, ਸਾਨੂੰ ਬੀਜੇਪੀ ਵਾਲੇ ਸਾਡੇ ਮਸਲਿਆਂ 'ਚ ਦਖਲਅੰਦਾਜ਼ੀ ਕਰਦੇ ਆ, ਕਦੇ ਰਾਜਪਾਲ ਰਾਹੀਂ ਕਰਦੇ ਆ, ਕਦੇ ਹੋਰ ਤਰੀਕਿਆਂ ਨਾਲ ਕਰਦੇ ਆ। ਵੀ ਜੇ ਉਹਨਾਂ ਦਾ ਇਸ ਤਰ੍ਹਾਂ ਦਾ ਇਰਾਦਾ ਹੋਵੇ ਕਿ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਰੋਕਣੀਆਂ ਨੇ, ਫਿਰ ਉਹ ਇਹਦੀ ਸਪੋਰਟ ਨਹੀਂ ਕਰਨਗੇ, ਫਿਰ ਉਹਨਾਂ ਨੂੰ ਪੰਜਾਬ ਪੁਲਿਸ ਦੀ ਜਿਹੜੀ ਉਹਨਾਂ ਦੀ ਢੋਈ ਬਣਨਾ ਹੈ ਉਹ ਨਹੀਂ ਹੋ ਸਕਦਾ ਸੀ। ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਸਰਕਾਰ ਦੀ ਵੀ ਮਿਲੀ ਭੁਗਤ ਹੈਗੀ ਹੈ। ਇਹ ਜੋ ਭਗਵੰਤ ਮਾਨ ਨੇ ਇੱਕ ਆਪਦਾ ਚਿਹਰਾ ਲੋਕ ਪੱਖੀ ਬਾਰ-ਬਾਰ ਉਹ ਪੇਸ਼ ਕਰਨਾ ਚਾਹੁੰਦਾ ਹੈ, ਪਰ ਜਦੋਂ ਤੋਂ ਭਗਵੰਤ ਮਾਨ ਦੀ ਸਰਕਾਰ ਆਈ ਹੈ ਉਦੋਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਵੀ ਕਿਵੇਂ ਉਹ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਮੁਲਾਜ਼ਮਾਂ ਨਾਲ ਉਹਨਾਂ ਦੇ ਉੱਪਰ ਉਹ ਝਪਟਣ ਦੀਆਂ ਬਿਉਂਤਾਂ ਕਰਦੇ ਹੀ ਆ ਰਹੇ ਨੇ। ਆ ਪਿਛਲੇ ਟਾਈਮ ਦੇ ਵਿੱਚ ਖਾਸ ਕਰਕੇ ਜਦੋਂ ਗਡਕਰੀ ਨੇ ਇਹ ਬਿਆਨ ਦਿੱਤੇ ਨੇ ਕਿ ਅਸੀਂ ਸੜਕਾਂ ਦੇ ਪ੍ਰੋਜੈਕਟ ਤੁਹਾਡੇ ਰੱਦ ਕਰ ਦਿਆਂਗੇ, ਤਾਂ ਉਹਦੇ ਪਿੱਛੇ ਇੱਕ ਇਸ਼ਾਰਾ ਉਹਦਾ ਲੱਗਦਾ ਸੀ ਕਿ ਤੁਸੀਂ ਮੁਆਵਜ਼ੇ ਵੱਧ ਦੇ ਰਹੇ ਹੋ ਤੇ ਕਿਸਾਨਾਂ ਨੂੰ ਜਬਰੀ ਇਹਨਾਂ ਦੀਆਂ ਜ਼ਮੀਨਾਂ ਖੋਹਣ ਵਾਲੇ ਪਾਸੇ ਨੂੰ ਵਧੋ। ਤਾਂ ਉੱਥੇ ਵੀ ਭਗਵੰਤ ਮਾਨ ਸਰਕਾਰ ਦੀ ਚੁੱਪ ਨੇ ਇਹੀ ਦਰਸਾਇਆ ਕਿ ਲੋਕਾਂ ਦੇ ਨਾਲ ਜਿਹੜਾ ਰਿਸ਼ਤਾ ਇੱਥੋਂ ਦੀ ਕੇਂਦਰ ਦੀ ਹਕੂਮਤ ਦਾ ਦੁਸ਼ਮਣੀ ਵਾਲਾ, ਤਾਂ ਇੱਥੋਂ ਦੀ ਜਿਹੜੀ ਸੂਬੇ ਵਾਲੀ ਸਰਕਾਰ ਹੈ ਉਹਦਾ ਵੀ ਇਹਨਾਂ ਕੋਈ ਵੱਖਰਾ ਰਿਸ਼ਤਾ ਨਹੀਂ ਹੈ।
ਜੇਕਰ ਇਦਾਂ ਦੇ ਹਮਲੇ ਹੋਰ ਹੁੰਦੇ ਆ ਜੀ, ਕੀ ਲੱਗਦਾ ਕਿ ਇਦਾਂ ਦੇ ਰਿਪਰੈਸ਼ਨ ਦੇ ਨਾਲ, NIA ਦੀ ਰੇਡਾਂ ਦੇ ਨਾਲ ਕੀ ਮੂਵਮੈਂਟਾਂ ਨੂੰ ਠੱਲ ਪਾਈ ਜਾ ਸਕਦੀ ਹੈ ਕਦੇ?
ਦੇਖੋ ਜੀ, ਇਹ ਤਾਂ ਆਪਾਂ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਇਹ ਤਾਂ ਇਹੋ ਜਿਹੀ ਅਟੱਲ ਸੱਚਾਈ ਹੈ ਵੀ ਜਿੱਥੇ ਵੀ ਕਿਤੇ ਦਾਬਾ ਰਿਪਰੈਸ਼ਨ ਹੋਊਗਾ ਉਹਦੇ ਖਿਲਾਫ ਲੋਕਾਂ ਦੀ ਆਵਾਜ਼ ਬੁਲੰਦ ਹੋਣੀ ਹੋਈ ਹੈ, ਕਿਉਂਕਿ ਇਹ ਕਿਸੇ ਦਾ ਸ਼ੌਕ ਨਹੀਂ ਹੈ, ਕਿਸੇ ਦੇ ਵਾਸਤੇ ਇਹ ਸਿਰਫ ਐਡਵੈਂਚਰ ਦਾ ਮਾਮਲਾ ਨਹੀਂ ਹੈ। ਇਹ ਜਿਹੋ ਜਿਹੀਆਂ ਲੋਕ ਦੋਖੀ ਨੀਤੀਆਂ ਲਾਗੂ ਹੋ ਰਹੀਆਂ ਜਿਹਦੇ 'ਚ ਲੋਕਾਂ ਦਾ ਜੀਣਾ ਦੁੱਭਰ ਹੋ ਰਿਹਾ ਹੈ। ਆ ਦੋ ਦਿਨਾਂ ਨੂੰ ਕਿਸਾਨ ਪੰਜਾਬ ਦੇ ਖੇਤੀ ਨੀਤੀ ਵਾਸਤੇ ਉਹ ਆ ਰਹੇ ਨੇ ਚੰਡੀਗੜ੍ਹ ਦੇ ਵਿੱਚ, ਕਿਉਂਕਿ ਉਹਨਾਂ ਵਾਸਤੇ ਵੀ ਖੇਤੀ ਨੀਤੀ ਬਣਾਉਣਾ ਵੀ ਅੱਜ ਜਿਉਣ ਮਰਨ ਦਾ ਸਵਾਲ ਬਣਿਆ ਹੋਇਆ ਹੈ। ਤਾਂ ਅੱਡ ਅੱਡ ਹਿੱਸੇ ਜਿਹੜੇ ਦੁਖੀ ਹੋ ਰਹੇ ਨੇ ਤੇ ਨਵੀਆਂ ਆਰਥਿਕ ਨੀਤੀਆਂ ਦੇ ਹਮਲੇ ਨੇ ਜਿਵੇਂ ਜਿਵੇਂ ਲੋਕਾਂ ਨੂੰ ਹੋਰ ਦੁਖੀ ਕਰਨਾ ਹੈ, ਤਾਂ ਲੋਕਾਂ ਦੇ ਵਿੱਚ ਰੋਸ ਬੇਚੈਨੀ ਆਉਣੀ ਹੈ। ਉਹਨੂੰ ਆਵਾਜ਼ ਦੇਣ ਵਾਲੇ ਵੀ ਮੂਹਰੇ ਆਉਣਗੇ ਤੇ ਉਹਨਾਂ ਨੂੰ ਕੋਈ ਵੀ ਜ਼ਬਰ ਤਸ਼ੱਦਦ ਹੈ ਜਿਹੜਾ ਉਹ ਨਹੀਂ ਦਬਾ ਸਕਦਾ। ਇਹ ਕਦੇ ਹੋਇਆ ਹੀ ਨਹੀਂ ਕਿ ਇਹ ਐਦਾਂ ਲੋਕਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਧੰਨਵਾਦ।
ਆਪਾਂ ਮਨਪ੍ਰੀਤ ਜੱਸ ਹੋਰਾਂ ਨਾਲ ਗੱਲਬਾਤ ਕੀਤੀ ਆ, A F D R ਦੇ ਨਾਲ ਜੁੜੇ ਹੋਏ ਨੇ, ਚੰਡੀਗੜ੍ਹ ਦੇ ਵਿੱਚ ਕੰਮ ਕਰਦੇ ਨੇ। ਤਾਂ ਇਹ ਸਾਰਾ ਇਸ਼ੂ ਕੀ ਸੀਗਾ ਕਿ ਕਿਸ ਤਰੀਕੇ ਦੇ ਨਾਲ NIA ਦੇ ਰੇਡਸ ਹੁੰਦੀਆਂ ਨੇ, ਅੱਗੇ ਕਿਹੜੀ ਲੀਹ ਪੈ ਸਕਦੀ ਆ, ਸਟੇਟ ਗਵਰਨਮੈਂਟ ਕਿੱਦਾਂ ਐਕਟ ਕਰ ਰਹੀ ਹੈ, ਸਾਰੀ ਗੱਲਬਾਤ ਤੁਸੀਂ ਸੁਣੀ ਆ। ਤੁਹਾਡੀ ਇਹ ਤੇ ਕੀ ਰਾਏ ਆ, ਕੋਈ ਸਵਾਲ ਆ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਦੇਖਦੇ ਰਹੋ ਦੁਨੀਆ।